ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਜਪਾ ਸਰਕਾਰ ਹਾਏ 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 ਹਾਏ, ਹਾਏ ਹਾਏ ਹਾਏ।
ਇੱਕ ਤਾਂ ਚੀਫ ਸੈਕਟਰੀ ਦੀ ਕਾਪੀ ਹੈ ਜੀ, ਇੱਕ ਰਾਜਪਾਲ ਦੀ ਕਾਪੀ ਹੈ, ਇੱਕ ਰਾਸ਼ਟਰਪਤੀ।
ਦੋ ਐਂਡੋਰਸਡ ਨੇ, ਇੱਕ ਐਂਡੋਰਸਡ ਨਹੀਂ।
ਵੀ ਮਜ਼ਦੂਰਾਂ ਦੇ ਸਾਡੇ ਰਾਸ਼ਟਰੀ ਪ੍ਰਧਾਨ ਨੇ ਉਹਨਾਂ ਦੇ ਅੜੀ 2 ਮਹੀਨੇ ਬੰਦ ਕਰਤਾ ਕੰਮ, ਤੇ ਸਾਨੂੰ ਨਾ ਬਦਲਣਾ ਕੀ ਗੱਲ, ਠੀਕ ਹੈ ਨਾ? ਤੇ ਸਰਕਾਰ ਨੂੰ
ਪੰਜਾਬ ਦੇ ਇੰਚਾਰਜ ਜੋ ਹਨ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਪ੍ਰੋਗਰਾਮ ਅਗਲਾ ਲਿਖਣਗੇ, ਉਹ ਪ੍ਰੋਗਰਾਮ ਤੇ ਫੁੱਲ ਚੜਾ ਕੇ।
ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel ਅਤੇ Facebook page only truth news 028 Sach di Awaz। ਅਸੀਂ ਡਿਪਟੀ ਕਮਿਸ਼ਨਰ ਸੰਗਰੂਰ ਦੇ ਦਫ਼ਤਰ ਅੱਗੇ ਖੜ੍ਹੇ ਹਾਂ, ਜਿੱਥੇ ਬਹੁਜਨ ਸਮਾਜ ਪਾਰਟੀ ਦਾ ਇੱਕ ਬਹੁਤ ਵੱਡਾ ਇਕੱਠ ਆਪਣੇ ਜੋ manrega ਮਜ਼ਦੂਰ ਆ, ਉਹਨਾਂ ਦੇ ਹੱਕ ਦੇ ਵਿੱਚ ਆਇਆ ਸੀ। ਸੋ ਆਪਾਂ ਗੱਲਬਾਤ ਕਰਾਂਗੇ ਜੋ ਬਹੁਜਨ ਸਮਾਜ ਪਾਰਟੀ ਦੇ ਸੰਗਰੂਰ ਤੋਂ ਸਾਡੇ ਸਾਥੀ ਨੇ, ਬਿਨਾਂ ਦੇਰ ਕੀਤੇ ਆਪਾਂ ਉਹਨਾਂ ਕੋਲ ਚੱਲਦੇ ਹਾਂ। ਸਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਚਮਕੌਰ ਸਿੰਘ ਵੀਰ, ਸੂਬਾ ਜਨਰਲ ਸੈਕਟਰੀ, ਬਹੁਜਨ ਸਮਾਜ ਪਾਰਟੀ ਪੰਜਾਬ।
ਆਪਣਾ ਨਾਂ ਕੀ ਹੈ ਸਰ ਜੀ? ਅੱਛਾ।
ਪਹਿਲਾਂ ਤਾਂ ਸੱਚ ਦੀ ਆਵਾਜ਼ ਦਾ ਤੇ ਓਨਲੀ ਟਰੁੱਥ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਅੱਛਾ ਵੀਰ ਸਾਹਿਬ, ਤੁਸੀਂ ਅੱਜ ਇੱਥੇ ਇੱਕ ਵੱਡਾ ਇਕੱਠ ਤੁਸੀਂ ਕੀਤਾ ਬਹੁਜਨ ਸਮਾਜ ਪਾਰਟੀ ਨੇ ਤੇ ਡੀਸੀ ਦਫ਼ਤਰ ਦੇ ਅੱਗੇ, ਮਤਲਬ ਭੈਣਾਂ ਵੀ ਆਈਆਂ, ਵੀਰ ਵੀ ਆਏ, ਆਪਣੇ ਦੱਸੋਗੇ ਕੀ ਕੀ ਰਿਹਾ?
ਅੱਜ ਕਿਉਂਕਿ ਜਿਹੜੀ ਸਕੀਮ ਭਾਰਤੀ ਜਨਤਾ ਪਾਰਟੀ ਨੇ ਪਿਛਲੇ ਸੈਸ਼ਨ ਦੇ ਵਿੱਚ, ਜਿਹੜਾ ਹੁਣ ਸੈਸ਼ਨ ਲੰਘ ਕੇ ਹਟਿਆ ਹੈ, ਉਹਦੇ ਵਿੱਚ manrega ਸਕੀਮ ਦਾ ਬਿਲਕੁਲ ਹੀ ਖਾਤਮਾ ਹੀ ਕਰਤਾ, ਭੋਗ ਪਾਤਾ। ਉਹਦਾ ਕਾਰਨ ਇਹ ਸੀਗਾ ਵੀ ਪਹਿਲਾਂ manrega ਸਕੀਮ 100 ਦਿਨ ਦੀ ਸੀ, 90% ਪੈਸਾ ਸੈਂਟਰ ਦਿੰਦਾ ਸੀ, 10% ਸਟੇਟਾਂ ਦਿੰਦੀਆਂ ਸੀਗੀਆਂ, ਤਾਂ ਗਰੀਬ ਮਜ਼ਦੂਰ ਮਾੜੀ ਮੋਟੀ ਰੋਟੀ ਖਾਂਦਾ ਸੀਗਾ। ਤੇ ਲੇਕਿਨ ਮੋਦੀ ਸਰਕਾਰ ਨੇ ਆਰਐਸਐਸ ਦੇ ਕਹੇ ਤੇ ਮਜ਼ਦੂਰਾਂ ਦੇ ਢਿੱਡ ਦੇ ਵਿੱਚ ਲੱਤ ਮਾਰੀ ਹੈ। ਉਹਨਾਂ ਨੇ ਚੁੱਲ੍ਹੇ ਸਾਰੇ ਗਰੀਬ ਠੰਡੇ ਕਰ ਦਿੱਤੇ। ਉਹਨਾਂ ਨੇ ਦਿਨ ਵਧਾਤੇ ਵੀ 125 ਕਰਤੇ, ਮਿੱਠੀ ਗੋਲੀ ਦੇ ਦਿੱਤੀ, ਲੇਕਿਨ ਨਾਲ ਕੀ ਕਹਿਤਾ ਬਈ 60% ਪੈਸਾ ਅਸੀਂ ਦੇਵਾਂਗੇ, 90 ਦੀ ਬਜਾਏ 60 ਦੇਵਾਂਗੇ ਪੈਸਾ, ਤੇ 40 ਸਟੇਟਾਂ ਦੇਣਗੀਆਂ। ਸਟੇਟਾਂ ਦਾ ਪਹਿਲੇ ਹੀ 4.5 ਲੱਖ ਕਰੋੜ ਦੇ ਘਾਟੇ 'ਚ ਨੇ, ਉਹ ਕਿੱਥੋਂ ਦੇ ਸਕਦੀਆਂ? ਇਸ ਕਰਕੇ manrega ਸਕੀਮ ਨੂੰ ਖਤਮ ਕੀਤਾ ਤੇ ਉਹਦਾ ਨਾਮ ਵੀ ਬਦਲਤਾ, ਉਹਦਾ ਨਾਮ ਵਿਕਸਿਤ ਭਾਰਤ ਜੀ ਰਾਮ ਜੀ ਰੱਖਤਾ, ਜਦੋਂ ਕਿ ਚਾਹੀਦਾ ਇਹ ਸੀਗਾ ਵੀ ਅੰਬੇਡਕਰ ਰੁਜ਼ਗਾਰ ਯੋਜਨਾ ਸਕੀਮ ਚਾਹੀਦੀ ਸੀ, 300 ਦਿਨ ਦੀ ਸਕੀਮ ਚਾਹੀਦੀ ਸੀ, 700 ਰੁਪਇਆ ਦਿਹਾੜੀ ਚਾਹੀਦੀ ਸੀ। manrega ਮਜ਼ਦੂਰਾਂ ਨੂੰ ਉਹਨਾਂ ਦਾ ਬੀਮਾ ਹੋਣਾ ਚਾਹੀਦਾ ਸੀ 20-20 ਲੱਖ ਦਾ, ਉਹਨਾਂ ਲਈ ਵਰਦੀਆਂ ਚਾਹੀਦੀਆਂ ਸੀਗੀਆਂ, ਉਹਨਾਂ ਲਈ ਇਲਾਜ ਚਾਹੀਦਾ ਸੀਗਾ, ਉਹਨਾਂ ਨੂੰ 65 ਦਿਨ ਦੀ ਛੁੱਟੀ ਚਾਹੀਦੀ ਸੀ ਤੇ 300 ਦਿਨ ਦਾ ਰੁਜ਼ਗਾਰ ਚਾਹੀਦਾ ਸੀ।
ਅੱਛਾ ਵੀਰ ਸਾਹਿਬ, ਜਿੱਦਾਂ ਤੁਸੀਂ ਦੱਸ ਰਹੇ ਹੋ ਦਿਨ ਵੀ ਵਧਾਤੇ, ਪਰ ਫਿਰ ਪ੍ਰੋਬਲਮ ਕਿੱਥੇ ਆ ਰਹੀ ਹੈ? ਨਾਂ ਚੇਂਜ ਨਾਲ ਤਾਂ ਕੋਈ ਫਰਕ ਨਹੀਂ ਪੈਣ ਲੱਗਿਆ?
ਨਾਂ ਬਦਲਣਾ ਕੋਈ ਫਰਕ ਨਹੀਂ, ਕਿਉਂਕਿ ਪੈਸਾ ਪਹਿਲਾਂ ਵੀ ਜਿਹੜੇ ਸੀ, ਕਿਸੇ ਦੇ ਵੀ 100 ਦਿਨ ਨਹੀਂ ਸੀ ਲੱਗਦੇ, ਕਿਸੇ ਦੇ 40 ਦਿਨ, ਕਿਸੇ ਦੇ 60 ਦਿਨ ਲੱਗਦੇ ਸੀਗੇ ਜਦੋਂ 100 ਦਿਨ ਦੇ ਸੀ। ਦਿਨ ਵਧਾਤੇ, ਲੇਕਿਨ ਪੈਸਾ ਕਿੱਥੇ ਆਏਗਾ? ਪੈਸਾ ਸੈਂਟਰ ਨੇ ਭੇਜਣਾ ਨਹੀਂ। ਸਟੇਟ ਕਹੂ ਸੈਂਟਰ ਨਹੀਂ ਦਿੰਦੀ, ਸੈਂਟਰ ਕਹੂ ਸਟੇਟ ਨਹੀਂ ਦਿੰਦਾ। ਇਸ ਕਰਕੇ ਮਜ਼ਦੂਰਾਂ ਦੇ ਪੇਟ 'ਚ ਲੱਤ ਮਾਰੀ ਆ ਉਹਨਾਂ ਨੇ। manrega ਸਕੀਮ ਦੇ ਹੱਕ ਦੇ ਵਿੱਚ ਮਜ਼ਦੂਰਾਂ ਦੇ ਸਨਮਾਨ ਮੇਂ ਬੀਐਸਪੀ ਮੈਦਾਨ ਮੇਂ। ਅੱਜ ਹਜ਼ਾਰਾਂ ਦੀ ਗਿਣਤੀ ਜਿਹੜੇ manrega ਵਰਕਰ ਸੰਗਰੂਰ ਜ਼ਿਲ੍ਹੇ ਦੇ ਇਕੱਠੇ ਹੋਏ ਆ। ਡੀਸੀ ਦਫ਼ਤਰ ਅਸੀਂ ਮਾਨਯੋਗ ਰਾਸ਼ਟਰਪਤੀ ਸਾਹਿਬ ਨੂੰ ਮੈਮੋਰੰਡਮ ਵੀ ਦਿੱਤਾ, ਇੱਕ ਕਾਪੀ ਉਹਦੀ ਚੀਫ ਸੈਕਟਰੀ ਨੂੰ ਭੇਜੀ ਹੈ, ਗਵਰਨਰ ਨੂੰ ਕਾਪੀ ਭੇਜੀ ਹੈ, ਤਾਂ ਕਿ ਮਜ਼ਦੂਰਾਂ ਦੇ ਹੱਕ ਵਿੱਚ ਜਿਹੜੀ ਹੈਗੀ ਹੈ ਉਹ ਗੱਲ ਬਣ ਜਾਵੇ।
ਅੱਛਾ ਜੀ, ਸਾਡੇ ਨਾਲ ਇੱਕ ਬਾਈ ਜੀ ਹੋਰ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਪਣਾ ਕੀ ਨਾਮ ਸਰ?
ਮੈਂ ਅਮਨਬੋਧ, ਜ਼ਿਲ੍ਹਾ ਕੋਆਰਡੀਨੇਟਰ ਬਹੁਜਨ ਸਮਾਜ ਪਾਰਟੀ।
ਅੱਛਾ ਅਮਨ ਸਰ, ਜਿੱਦਾਂ ਮਤਲਬ ਇੱਕ ਬੜਾ ਸੰਘਰਸ਼ ਵਿੱਢਣ ਦੀ ਤਿਆਰੀ ਦੇ ਵਿੱਚ ਹੈ ਬਹੁਜਨ ਸਮਾਜ ਪਾਰਟੀ, ਅਗਰ ਕਿਤੇ ਕੋਈ ਨਹੀਂ ਹੱਲ ਮਿਲਦਾ, ਮਤਲਬ ਪੰਜਾਬ ਲੈਵਲ ਜਾਂ ਕੋਈ ਭਾਰਤ ਲੈਵਲ ਦਾ ਕੋਈ ਸੰਘਰਸ਼ ਵਿੱਢਣ ਦੀ ਤਿਆਰੀ ਹੈ?
ਦੇਖੋ, ਜਿਵੇਂ ਸਾਡੀ ਪੰਜਾਬ ਦੇ ਜਿਹੜੇ ਸੁਪਰੀਮੋ ਨੇ, ਪੰਜਾਬ ਦੇ ਬਸਪਾ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ, ਜੇ ਅੱਜ ਜਿਹੜਾ ਪਾਰਟੀ ਸਾਡੀ ਲੀਡਰਸ਼ਿਪ ਨੇ ਅੱਜ ਜਿਹੜਾ ਇਹ ਤਈਆ ਚੱਕਿਆ ਸੀ, ਇਹ ਲਗਭਗ ਸਾਰੇ ਡਿਸਟ੍ਰਿਕਟਾਂ 'ਚ ਕਾਮਯਾਬ ਰਿਹਾ। ਜੇ ਇਸ ਦਾ ਕੋਈ ਨਤੀਜਾ ਨਹੀਂ ਆਂਦਾ ਤੇ ਜਿਵੇਂ ਸਾਨੂੰ ਆਲਾ ਕਮਾਨ, ਜਿਵੇਂ ਸਾਡਾ ਸੂਬਾ ਪ੍ਰਧਾਨ ਸਾਨੂੰ ਹੁਕਮ ਲਗਾਊਗਾ, ਉਸ ਤਰ੍ਹਾਂ ਅਸੀਂ ਸੜਕਾਂ ਜਾਮ ਕਰਨ ਲਈ ਤਿਆਰ ਹਾਂ। ਪਰ ਇਹ ਜਿਹੜੀ ਸਿਕਿਉਰਿਟੀ ਹੈ, ਜਿਹਦੇ ਨਾਲ ਗਰੀਬਾਂ ਦੇ ਮਜ਼ਦੂਰਾਂ ਦੇ ਬੱਚੇ ਪੜ੍ਹ ਸਕਦੇ ਸੀ ਤੇ ਦਿਹਾੜੀ ਉਹਨਾਂ ਦੇ ਘਰ ਦੇ ਕਰਦੇ ਸੀ, ਪਰ ਇਸ ਨੂੰ ਅਸੀਂ ਕਿਸੇ ਵੀ ਕੀਮਤ ਤੇ ਇਸ ਨੂੰ ਬਰਬਾਦ ਨਹੀਂ ਹੋਣ ਦੇਵਾਂਗੇ। ਬਸਪਾ ਦਿਨ ਰਾਤ ਇਸ ਸਕੀਮ ਨੂੰ ਬਹਾਲ ਕਰਾਉਣ ਲਈ ਸੜਕਾਂ ਤੇ ਉਤਰਨ ਨੂੰ ਤਿਆਰ ਬਰ ਤਿਆਰ ਹੈ।
ਵਾਹ ਜੀ, ਬਹੁਤ ਬਹੁਤ ਧੰਨਵਾਦ। ਸੋ ਬਾਈ ਜੀ ਨੇ ਦੱਸਿਆ ਕਿ ਅਗਰ ਨਹੀਂ ਮਸਲਾ ਹੱਲ ਹੁੰਦਾ ਤਾਂ ਦੇਸ਼ ਵਿਆਪੀ ਹੜਤਾਲਾਂ ਤੱਕ ਦਾ ਜਾਂ ਸੰਘਰਸ਼ ਕਰਨ ਦਾ ਬਹੁਜਨ ਸਮਾਜ ਨੂੰ ਇੱਕ ਸੱਦਾ ਦਿੱਤਾ ਜਾਏਗਾ। ਸੋ ਇਸ ਤਰ੍ਹਾਂ ਦੇ ਮੁੱਦੇ ਦੇਖਣ ਲਈ ਕਿਰਪਾ ਕਰਕੇ ਇੱਕ ਵਾਰੀ ਸਾਡੇ ਚੈਨਲ ਦਾ ਜ਼ਰੂਰ ਵਿਜ਼ਿਟ ਕਰੋ। ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੰਤ ਦੇ ਵਿੱਚ ਸਾਡੇ ਸਾਥੀਆਂ ਦਾ ਵੀ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।